ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ। ਹੜ੍ਹਾਂ ਨੇ ਸਾਨੂੰ ਵੀ ਕੁਛ, ਹਰ ਰੋਜ਼ ਪ੍ਰੋਗਰਾਮ ਕਰਦੇ ਸੀ ਪਹਿਲਾਂ, ਦਿੱਕਤ ਆ ਗਈ। ਹੋਰ ਸਰਪੰਚ ਸਾਹਿਬ, ਠੀਕ ਹੋ?
ਠੀਕ ਠਾਕ ਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਰਪੰਚ ਸਾਹਿਬ, ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਬਹੁਤ ਭਾਰੀ ਦਿੱਕਤਾਂ ਨੇ। ਜਿਵੇਂ ਉੱਤਰੀ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਾਂ ਤਬਾਹੀ ਮੱਚੀ ਹੋਈ ਹੈਗੀ ਆ, ਜੰਮੂ ਕਸ਼ਮੀਰ ਤੇ ਪੰਜਾਬ ਦੇ 7-8 ਜ਼ਿਲ੍ਹੇ ਜਿੱਥੇ ਚੁੱਲ੍ਹੇ ਠੰਡੇ ਕਰ ਰੱਖੇ ਨੇ। ਬੜਾ ਭੈੜਾ ਦ੍ਰਿਸ਼ ਕਦੇ ਕਦੇ ਕਿਸੇ ਮੋਬਾਈਲ ਦੇ ਵਿੱਚ ਦੇਖਦੇ ਆ। ਦੱਸਿਓ ਯਾਰਾ ਗੱਲਬਾਤ।
ਗੱਲਬਾਤ ਤਾਂ ਦੇਬੀ ਜੀ ਕੀ ਕਰੀਏ ਹੁਣ, ਇਹ ਸਾਰੇ ਦੋਸਤ ਮਿੱਤਰ ਪਾਈ ਜਾਂਦੇ ਨੇ ਵੀਡੀਓ ਵਗੈਰਾ। ਸੋਸ਼ਲ ਮੀਡੀਆ ਖੋਲ੍ਹਣ ਨੂੰ ਦਿਲ ਨਹੀਂ ਕਰਦਾ। ਜਦੋਂ ਦੇਖਦੇ ਆ ਕੋਈ ਨਾ ਕੋਈ ਵੀਡੀਓ ਆ ਜਾਂਦੀ ਹੈ, ਕੋਈ ਬਾਪੂ ਪਾਣੀ 'ਚ ਤੈਰਦਾ ਆਉਂਦਾ, ਜਾਣੀ ਮੰਨ ਲਓ ਕੋਈ ਇੱਕ ਪੀਪੀ ਤੇ ਤੈਰਦਾ ਆਉਂਦਾ ਹੈ। ਅੱਡੋ ਅੱਡੀ ਇੱਕ ਤੁਰ ਕੇ ਗਿਆ ਕੱਲ੍ਹ, ਬੱਬੂ ਖੋਸੇ ਵਾਲੇ ਦਿਖਾਇਆ ਸੀ 3 ਕਿਲੋਮੀਟਰ ਪਾਣੀ 'ਚ। ਤੇ ਇੱਕ ਭੈਣ ਕਹਿ ਰਹੀ ਹੈ ਵੀ ਕਹਿੰਦੀ ਸਾਡੇ ਬੱਚੇ ਭੁੱਖੇ ਨੇ 3 ਦਿਨਾਂ ਦੇ, ਬਿਲਕੁਲ, ਵੀ ਕੋਈ ਸਹਾਇਤਾ ਨਹੀਂ ਪਹੁੰਚੀ। ਇੱਕ ਵੀਡੀਓ ਹੋਰ ਹੈ, ਕਹਿੰਦੇ ਜੀ ਹੈਲੀਕਾਪਟਰ ਆ ਜਿਹੜਾ ਪਾਣੀ 'ਚ ਡੇਗ ਜਾਂਦਾ, ਸਮਾਨ ਸੱਪਾ ਮਾੜਾ ਮੋਟਾ ਜਿਹੜਾ ਆਉਂਦਾ ਹੈ। ਜਾਣੀ ਦ੍ਰਿਸ਼ ਕੁੱਲ ਮਿਲਾ ਕੇ ਭਿਆਨਕ ਹੈ।
ਸਰਪੰਚ ਸਾਹਿਬ, ਤੁਸੀਂ ਵੀ ਦੇਖਿਆ ਹੋਣਾ, ਇੱਕ ਬਜ਼ੁਰਗ ਇੱਕ ਮਾਤਾ ਨੂੰ ਮੋਢੇ ਤੇ ਚੱਕੀ ਆਉਂਦਾ, ਬਹੁਤ ਵਾਇਰਲ ਹੋਈ ਆ ਉਹ।
ਹਾਂ ਹਾਂ, ਬਹੁਤ ਬਹੁਤ ਦੁਨੀਆ ਨੇ ਦੇਖੀ ਹੈ। ਇਹ ਸਾਰਾ ਕੁਝ ਦੇਖ ਕੇ ਯਾਰ ਉਦਾਸੀ ਹੈ ਉਦੋਂ ਦੀ, ਕੋਈ ਖੁਸ਼ੀ ਖੁਸ਼ੀ ਨਹੀਂ ਹੈਗੀ। ਤੇ ਗੱਲ ਇਹ ਹੈ ਵੀ ਇਹ ਮੀਂਹ ਨੇ ਨਾ ਜਿਹੜੇ, ਇਹ ਪੰਜਾਬ ਦੇ ਮੀਂਹਾਂ ਤਾਂ ਹੁਣ ਪਿਆ ਸੀ ਚਾਰ ਕੁ ਦਿਨ ਪਹਿਲਾਂ ਪੰਜਾਬ 'ਚ ਤਾਂ। ਜਿਹੜੇ ਉਹ ਜ਼ਿਲ੍ਹੇ ਮਾਰੇ ਨੇ, ਉਹ ਹਿਮਾਚਲ ਤੇ ਜੰਮੂ ਕਸ਼ਮੀਰ ਨੇ ਮਾਰੇ ਨੇ, ਜਾਣੀ ਉੱਥੋਂ ਪਹਾੜਾਂ ਤੋਂ ਪਾਣੀ ਆਉਂਦਾ ਹੈ ਪੌਂਗ ਡੈਮ ਰਾਹੀਂ, ਪੌਂਗ ਡੈਮ ਤੋਂ ਉਹ ਆ ਜਾਂਦਾ ਇੱਧਰ ਨੂੰ ਪੰਜਾਬ 'ਚ। ਪੰਜਾਬ ਦੇ ਉਹੀ ਜ਼ਿਲ੍ਹੇ ਜਿਹੜੇ ਵਿਚਾਰੇ 23 'ਚ ਡੁੱਬ ਗਏ ਸੀ, ਉਹਨਾਂ ਦੀਆਂ ਫਸਲਾਂ ਮਰ ਗਈਆਂ ਸੀ, ਹੁਣ ਫੇਰ ਉਹੀ ਹਾਲ ਹੈ।
ਠੀਕ ਹੈ ਜੀ।
ਅਸਲ 'ਚ ਪੌਂਗ ਡੈਮ ਦਾ ਜਦੋਂ ਜਦੋਂ ਪਾਣੀ ਵਧੀ ਗਿਆ ਪੌਂਗ ਡੈਮ 'ਚ, ਉਦੋਂ ਦਾ ਉਵੇਂ ਉਹ ਮਜਬੂਰੀ ਆ, ਉਹਨਾਂ ਨੂੰ ਛੱਡਣੇ ਪੈਂਦੇ ਨੇ ਫੱਟੇ ਖੋਲ੍ਹਣੀ, ਫਲੱਡ ਗੇਟ ਖੋਲ੍ਹਣੀ ਗਏ।
ਠੀਕ ਹੈ ਜੀ।
ਹੁਣ ਨਾ ਮੈਂ ਨੋਟ ਕਰਿਆ ਸੀ ਕਿਤੋਂ ਇੱਕ, ਪੌਂਗ ਡੈਮ ਦਾ ਜਿਹੜਾ ਹੈਗਾ 1400 ਫੁੱਟ ਤੱਕ ਪਾਣੀ ਰੱਖ ਸਕਦੇ ਨੇ ਉਹਦੇ ਕੋਲ। ਪਰ ਗੱਲ ਇਹ ਹੈ ਵੀ ਜਦੋਂ 1390 ਤੱਕ ਹੈ ਉਹ, ਮੈਂ ਤੁਹਾਨੂੰ ਡਿਟੇਲ ਚ ਦੱਸਦਾ, 1390 ਤੱਕ ਹੈਗਾ, 75,000 ਕਿਊਸਕ ਪਾਣੀ ਉਹਨਾਂ ਨੂੰ ਛੱਡਣਾ ਹੀ ਪੈਣਾ।
ਛੱਡਣਾ ਹੀ ਪੈਣਾ।
ਜਦੋਂ 1391 ਤੇ ਪਹੁੰਚ ਗਿਆ, ਫਿਰ 85,000 ਕਿਊਸਕ ਪਾਣੀ ਛੱਡਣਾ ਹੀ ਪੈਣਾ। 1392 ਤੇ 90,000, 1393 ਤੇ 95,000, 1394 ਤੇ 1,10,000 ਕਿਊਸਕ, 1396 ਤੇ 1,20,000 ਕਿਊਸਕ, 1397 ਤੇ 1,30,000 ਕਿਊਸਕ, 1398 ਤੇ 1,50,000 ਕਿਊਸਕ, 1400 ਤੇ ਉਹਨਾਂ ਨੂੰ 1,70,000 ਕਿਊਸਕ ਫਲੱਡ ਗੇਟਾਂ ਰਾਹੀਂ ਕੱਢਣਾ ਹੀ ਪੈਣਾ।
ਕੱਢਣਾ ਹੀ।
ਨਹੀਂ ਪੌਂਗ ਨੂੰ ਖਤਰਾ ਪੈ, ਡੈਮ ਨੂੰ ਖਤਰਾ ਪੈਂਦਾ। ਹੁਣ ਦੱਸਦੇ ਨੇ ਵੀ ਉਹ ਤਾਂ 1394 ਤੇ ਪਹੁੰਚ ਗਿਆ, ਕਹਿੰਦੇ ਉਹ ਪਰਸੋਂ ਦਾ।
ਤੇ 1394 ਤੇ 1,10,000 ਕਿਊਸਕ ਪਾਣੀ ਉਹ ਛੱਡਿਆ ਜਾ ਰਿਹਾ ਹੈ। ਬਾਕੀ ਹਰੀਕੇ ਹੈੱਡ ਵਰਕਸ ਦੇ ਗੇਟ ਖੋਲ੍ਹਣੇ ਪੈ ਗਏ ਤੇ ਇੱਕੋ ਮਾਧੋਪੁਰ ਵਾਲਾ ਗੱਲ ਖੈਰ ਉਹੀ ਉਹ ਕਰਤੀ ਸੀ।
ਹਾਂ, ਉਹ ਸਰਪੰਚ ਸਾਹਿਬ ਕੀ ਹੈ ਮਾਧੋਪੁਰ?
ਮਾਧੋਪੁਰ ਉੱਥੇ ਹੈੱਡ ਵਰਕਸ ਨੇ, ਕੋਈ ਉਹ ਨਹੀਂ ਹੈਗਾ, ਦਰਿਆ ਨਹੀਂ ਹੈਗਾ, ਕੁਝ ਹੋਰ ਨਹੀਂ ਹੈਗਾ। ਉਹ ਐਵੇਂ ਹੀ ਚੈਨਲਾਂ ਨੇ ਚਲਾਤੀ ਵੀ ਚਾਰ ਗੇਟ ਟੁੱਟ ਗਏ। ਚਾਰ ਨਹੀਂ ਸੀ ਅਸਲ 'ਚ, ਉਹ ਉਹਦੇ ਗੇਟ ਖੋਲ ਰਹੇ ਸੀ। ਇੱਕ ਅਫਸਰ ਨੇ ਉਹ ਮੁਲਾਜ਼ਮ ਦਾ ਹੱਥ ਵੀ ਫੜਿਆ ਸੀ ਐ ਜਦੋਂ ਉਹ ਖੋਲਦਾ ਸੀ।
ਠੀਕ ਹੈ।
ਉੱਤੋਂ ਗਾਡਰ ਡਿੱਗ ਪਿਆ, ਉਹਦੀ ਬਾਂਹ ਤੇ ਵੱਜਿਆ, ਉਹ ਅਫਸਰ ਦੇ ਹੱਥੋਂ ਛੁੱਟ ਗਿਆ, ਮੁਲਾਜ਼ਮ ਰੁੜ ਗਿਆ। ਉਹਨੇ ਕੋਸ਼ਿਸ਼ ਬਹੁਤ ਕੀਤੀ ਅਫਸਰ ਨੇ, ਉਹ ਇੱਕੋ ਗੇਟ ਟੁੱਟਿਆ। ਉਹ ਗੱਲ ਇਹ ਵੀ ਆ ਵੀ ਐਵੇਂ ਗੱਲ ਬਣਾਤੀ ਵੀ ਮਾਧੋਪੁਰ ਦਾ ਪਾਣੀ ਆ ਵੜੇ। ਉਹਨੇ ਆਉਣਾ ਕੀ ਸੀ? ਉਹ ਤਾਂ ਪਹਿਲਾਂ ਜੇ ਉਹ ਗੇਟ ਖੋਲ ਵੀ ਦਿੰਦੇ ਤਾਂ ਵੀ ਓਨਾ ਪਾਣੀ ਲੰਘਣਾ ਸੀ, ਹੁਣ ਵੀ ਉਹ ਨਹੀਂ ਲੰਘ ਰਿਹਾ। ਗੇਟ ਤਾਂ ਖੋਲਣਾ ਸੀ, ਉਹਦੇ ਨਾਲ ਨਹੀਂ ਕੋਈ ਬਹੁਤਾ ਫਰਕ ਪਿਆ। ਠੀਕ ਹੈ, ਗੁਰਦਾਸਪੁਰ ਵਾਲੀ ਸਾਈਡ ਤਾਂ ਪਹਿਲਾਂ ਹੀ ਪਠਾਨਕੋਟ ਤੇ ਗੁਰਦਾਸਪੁਰ, ਤਰਨਤਾਰਨ, ਆਪਣਾ ਕਪੂਰਥਲਾ ਡਿਸਟ੍ਰਿਕਟ ਦਾ ਬਾਬੇ ਨਾਨਕ ਵਾਲਾ, ਸੁਲਤਾਨਪੁਰ ਲੋਧੀ ਤਾਂ ਉਹੀ ਡੋਬ ਰੱਖੇ ਨੇ।
ਸਰਪੰਚ ਸਾਹਿਬ, ਜਦੋਂ ਵਿਰੋਧੀ ਧਿਰ ਦੇ ਨੇਤਾ ਮੁਆਇਨਾ ਕਰ ਰਹੇ ਸੀ ਤਾਂ ਇੱਕ ਨਵੀਂ ਜਿਹੀ ਕਿਸਮ ਦਾ ਬੰਬੂਕਾਟ ਜਿਹਾ ਲੈ ਆਏ ਉਹ, ਜਿਹੜਾ ਪਹਿਲਾਂ ਕਦੇ ਨਹੀਂ ਦੇਖਿਆ ਸੀ। ਇਹਦਾ ਕੀ ਰੌਲਾ ਪੈ ਗਿਆ ਜੀ?
ਰੌਲਾ ਤਾਂ ਇਹਦਾ ਪੈ ਗਿਆ ਐਵੇਂ ਬਸ, ਤੁਹਾਨੂੰ ਪਤਾ ਹੀ ਹੈ ਜਦੋਂ ਵਿਰੋਧੀ ਧਿਰ ਨੂੰ ਅਗਲੇ ਜਰਦੇ ਨਹੀਂ ਵੀ ਇਹਨਾਂ ਕੋਲੇ ਕਿਉਂ ਹੋ ਗਿਆ। ਗੱਲ ਅਸਲ 'ਚ ਐ ਹੋਈ ਵੀ ਉਹਦਾ ਕਿਸੇ ਨੂੰ ਵੀ ਨਹੀਂ ਨਾਂ ਪਤਾ ਸੀ ਪਹਿਲਾਂ, ਕੋਈ ਜੌਂਗਾ ਕਹਿੰਦਾ ਸੀ, ਕੋਈ ਬੰਬੂਕਾਟ। ਉਹਦਾ ਨਾਂ ਹੈਗਾ ਐਟੌਰ 1200, 1200, ਐਟੌਰ 1200। ਇਹ ਗੱਲ ਹੈ ਵੀ ਮੋਹਾਲੀ 'ਚ ਇੱਕ ਆਪਣੇ ਪੰਜਾਬੀ ਦੀ ਇੰਡਸਟਰੀ ਲੱਗੀ ਹੋਈ ਹੈ, ਉੱਥੇ ਬਣਦੇ ਨੇ। ਤਕਰੀਬਨ ਕਹਿੰਦੇ 2 ਕਰੋੜ ਰੁਪਈਆ ਕੀਮਤ ਹੈ ਇਹਦੀ।
ਵਿਦੇਸ਼ਾਂ 'ਚ ਵੀ ਜਾਂਦਾ ਕਹਿੰਦੇ।
ਹਾਂਜੀ, ਇਹਨੂੰ ਵਰਤਦੇ ਨੇ ਆਪਣੀ ਮਿਲਟਰੀ, NDRF ਦੀਆਂ ਟੀਮਾਂ ਵਰਤਦੀਆਂ ਨੇ। ਉਹ ਮੋਹਾਲੀ ਵਾਲੇ ਆਪਣੇ ਪੰਜਾਬੀ ਸਰਦਾਰ ਐਵੇਂ ਦੇ ਬੰਦੇ ਨੇ ਜਿਹੜੇ ਇੰਡਸਟਰੀਲਿਸਟ ਨੇ, ਉਹ ਐਵੇਂ 5 5 7 7 4 4 ਜਦੋਂ ਲੋੜ ਪੈਂਦੀ ਹੈ ਇਹਨਾਂ ਟੀਮਾਂ ਨੂੰ, ਉਹ ਫ੍ਰੀ ਆਫ ਦੇ ਦਿੰਦੇ ਨੇ, ਐਵੇਂ ਕੋਈ ਕਿਰਾਇਆ ਨਹੀਂ ਲੈਂਦੇ ਨਾ ਕੋਈ ਪੈਸੇ ਲੈਂਦੇ ਨੇ ਲੋਕ ਸੇਵਾ 'ਚ। ਹੁਣ ਵੀ ਗੱਲ ਇਹੀ ਹੋਈ, ਉਹ 100 ਫੁੱਟ ਪਾਣੀ 'ਚ ਵੀ ਚੱਲ ਸਕਦਾ ਤੇ ਰੇਗਿਸਤਾਨ 'ਚ ਵੀ ਚੱਲ ਸਕਦਾ। ਹੁਣ ਬਸ ਗੱਲ ਇਹ ਹੋ ਗਈ ਵੀ ਬਾਜਵਾ ਨੇ ਵੀ ਉਹ ਕਰਿਆ, ਉਹ ਜਰਿਆ ਨਹੀਂ ਗਿਆ ਬਸ।
ਸਰਪੰਚ ਸਾਹਿਬ, ਬਸ ਹਵਾ 'ਚ ਨਹੀਂ ਉੱਡਦਾ, ਹੋਰ ਸਾਰੇ ਕੰਮ।
ਹਵਾ 'ਚ ਨਹੀਂ ਉੱਡਦਾ। ਹੁਣ ਮੈਂ ਤੁਹਾਨੂੰ ਦੱਸਦਾ ਵੀ ਉਹ ਨਾ ਜਿਹੜੇ ਬਣਾਉਂਦੇ ਨੇ ਮੋਹਾਲੀ, ਉਹ ਹੈਗੇ ਨੇ ਕੈਪਟਨ ਚਾਨਣ ਸਿੰਘ ਸਿੱਧੂ, ਤੁਸੀਂ ਸੁਣੇ ਹੋਣਗੇ, ਉਹਨਾਂ ਦੇ ਦੋਸਤ ਦਾ ਜਵਾਈ ਹੈ ਮਾਨ ਸਾਹਿਬ ਦਾ, ਤੇ ਨਾਗਰਾ ਸਾਹਿਬ ਨੇ ਉਹਨਾਂ ਦੇ ਜਵਾਈ। DC Amritsar ਨੇ ਗੱਲ ਕੀਤੀ, ਮੈਡਮ ਸਾਕਸ਼ੀ ਨਾਲ ਫੋਨ ਤੇ ਗੱਲ ਹੋਈ ਉਹਨਾਂ ਦੀ। ਉਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ ਚਾਰ ਦੇ ਦਿੰਦੇ ਹਾਂ ਵੀ ਤੁਸੀਂ ਹੜ੍ਹਾਂ 'ਚ ਵਰਤ ਲਓ। ਸਾਕਸ਼ੀ ਮੈਡਮ DC Amritsar ਬਹੁਤ ਮਿਹਨਤ ਕਰ ਰਹੇ ਨੇ, ਚਰਚਾ 'ਚ ਨੇ ਪੂਰੀ, ਦਿਲੋਂ ਕਰ ਰਹੇ ਨੇ। ਚਲੋ ਉਹਨਾਂ ਨੇ ਕਹਿਤਾ ਵੀ ਤੁਸੀਂ ਐਂ ਕਰੋ, ਦੋ ਸਾਨੂੰ ਦੇ ਦਿਓ, ਦੋ ਸੁਲਤਾਨਪੁਰ ਲੋਧੀ ਸਾਈਡ ਭੇਜ ਦਾਂਗੇ, ਜੇ ਸਾਨੂੰ ਲੋੜ ਅਸੀਂ ਚਾਰੇ ਇਕੱਠੇ ਕਰ ਲਾਂਗੇ। ਇਹ ਕੀ ਹੋਇਆ, ਇੰਨੇ ਨੂੰ ਗੱਲ ਹੋ ਗਈ, ਜਿਹੜਾ ਚਾਨਣ ਸਿੰਘ ਸਿੱਧੂ ਦਾ ਬੇਟਾ ਸਨੀ, ਸਨੀ ਸਿੱਧੂ, ਤੇ ਉਧਰੋਂ ਸਨੀ ਸਿੱਧੂ ਦੀ ਹੈਗੀ ਆ ਆੜੀ ਉਹਦੇ ਨਾਲ, ਆਪਣਾ ਜਿਹੜਾ ਸਨੀ ਉਹਨਾਂ ਦਾ ਬੇਟਾ ਵਿਕਰਮ ਚੌਧਰੀ ਆ, ਜਿਹੜਾ ਸਨੀ ਚੌਧਰੀ ਕਹਿੰਦੇ ਨੇ।
ਠੀਕ ਹੈ ਜੀ, ਠੀਕ ਹੈ।
ਉਹ ਕਿਤੇ ਉਹਦੇ ਕੋਲੇ ਗੱਲ ਹੋ ਗਈ, ਉਹਨੇ ਉਹਨਾਂ ਨੂੰ ਦੱਸਤਾ ਵੀ ਆਪਣੇ ਕੋਲੇ ਐਵੇਂ ਦਾ ਉਹ ਹੈ ਵੀ ਆਹ ਟੌਰਾ ਅਟੌਰ 1200 ਵੀ ਇਹ ਪਾਣੀ ਚੱਲ ਜੂ, ਜੇ ਤੁਹਾਨੂੰ ਲੋੜ ਆ ਲੈ ਜਾਓ, ਕਿਉਂਕਿ ਦੋਸਤੀ ਸੀ। ਉਹਨੇ ਬਾਜਵਾ ਸਾਹਿਬ ਨੂੰ ਦੱਸਤੀ, ਬਾਜਵਾ ਕਹਿੰਦਾ ਲਿਆ ਗੇੜਾ ਕੱਢੀ ਵੀ ਜਾ ਕੇ ਆਈਏ ਲੋਕਾਂ ਕੋਲੇ।
ਠੀਕ ਹੈ।
ਬਾਜਵਾ ਸਾਹਿਬ ਲੈ ਗਏ। ਹੁਣ ਅੱਜ ਚਰਚਾ ਚੱਲ ਰਹੀ ਹੈ ਮੀਡੀਆ 'ਚ ਵੀ ਉਹ ਜਿਹੜੇ ਮਾਲਕ ਨੇ, ਸ਼ਰੀਫ ਬੰਦੇ ਨੇ, ਦੇਖੋ ਜਿਹੜੇ ਫ੍ਰੀ ਦਿੰਦੇ ਨੇ, ਉਹਨਾਂ ਨੂੰ ਕਹਿੰਦੇ ਕੋਈ ਮਾੜੀ ਮੋਟੀ ਝਾੜ ਝੰਬ ਜਾਂ ਮੰਨ ਲਓ ਉਹਨਾਂ ਦੀ ਪੁੱਛ ਦੱਸ ਹੋਈ ਆ ਵੀ ਤੁਸੀਂ ਵਿਰੋਧੀ ਧਿਰ ਦੇ ਨੇਤਾ ਨੂੰ ਕਿਉਂ ਦਿੱਤਾ।
ਹਾਂ,
ਇਹ ਗੱਲ ਹੈ। ਇੱਥੇ ਤਾਂ ਯਾਰ ਸਿਆਸਤ ਚੱਲੀ ਜਾਂਦੀ ਹੈ, ਸਮਝ ਨਹੀਂ ਆਉਂਦੀ। ਕਰ ਤਾਂ ਸੇਵਾ ਰਹੀਆਂ ਨੇ ਸਿੱਖ ਸੰਸਥਾਵਾਂ ਜਾਂ ਕੋਈ ਹੋਰ ਸਮਾਜ ਸੇਵੀ ਸੰਸਥਾਵਾਂ, ਬਾਕੀ ਕੋਈ ਆ ਸਰਕਾਰਾਂ ਸਰਕੂਰਾਂ ਜਾਂ ਰਾਜਨੀਤਿਕ ਪਾਰਟੀਆਂ ਵਾਲੀ ਤਾਂ ਕਿਸੇ ਵੀ ਰਾਜਨੀਤਿਕ ਪਾਰਟੀ ਦੀ ਕੋਈ ਗੱਲ ਨਹੀਂ ਹੈਗੀ, ਇਹ ਤਾਂ ਐਵੇਂ ਗੱਲਾਂ ਨੇ।
ਸਹੀ ਗੱਲ ਆ ਸਰਪੰਚ ਸਾਹਿਬ, ਮਰ ਤਾਂ ਪੰਜਾਬੀ ਰਹੇ ਨੇ, ਮਰ ਤਾਂ ਸਮੂਹ ਲੋਕ ਰਹੇ ਨੇ, ਪੰਜਾਬੀ ਰਹੇ ਨੇ।
ਪੰਜਾਬੀ ਮਰ ਬਚਾ ਵੀ ਪੰਜਾਬੀਆਂ ਨੂੰ ਪੰਜਾਬੀ ਰਹੇ ਨੇ।
ਅੱਜ ਦੇਖਿਆ ਵੀ ਬਹੁਤ ਪਿੰਡਾਂ ਦੇ ਵਿੱਚ ਨੌਜਵਾਨ ਮੁੰਡੇ ਉਹ ਨਾਨਕ ਦੇ ਪੁੱਤ ਬਣ ਕੇ ਸੇਵਾ ਕਰ ਰਹੇ ਨੇ, ਬਹੁਤ ਚੰਗਾ ਲੱਗਿਆ। ਚਲੋ ਜਿੱਥੇ ਸਾਨੂੰ ਇਸ ਗੱਲ ਦਾ ਦੁੱਖ ਆ ਵੀ ਸਾਡੇ ਬਹੁਤ ਪੰਜਾਬੀ ਭਰਾ ਹੜ੍ਹਾਂ ਨਾਲ ਮਰ ਰਹੇ ਨੇ, ਉੱਥੇ ਜਿਹੜੇ ਹੜ੍ਹਾਂ ਤੋਂ ਦੂਰ ਨੇ ਉਹ ਮਦਦ ਵੀ ਕਰ ਰਹੇ ਨੇ। ਸੋਹਣੀ ਗੱਲ ਆ।
ਬਿਲਕੁਲ ਬਿਲਕੁਲ।
ਸਰਪੰਚ ਸਾਹਿਬ, ਇੱਕ ਵੀਡੀਓ ਕਲਿੱਪ ਬੜਾ ਜ਼ੋਰ ਨਾਲ ਵਾਇਰਲ ਹੋ ਰਿਹਾ ਤਿੰਨ ਮੰਤਰੀਆਂ ਦਾ, ਇਹ ਕੀ ਚੱਕਰ ਹੈ ਜੀ?
ਹਾਂ, ਉਹ ਇਹ ਹੈ ਗੱਲ ਵੀ ਕਾਫੀ ਵਾਇਰਲ ਹੋ ਰਿਹਾ। ਉਹ ਤਿੰਨ ਮੰਤਰੀ ਕੱਲ ਫਿਰਦੇ ਸੀ ਹੜ੍ਹਾਂ ਦੇ ਉਧਰ ਆਪਣਾ ਜਾਇਜ਼ਾ ਲੈਂਦੇ, ਲਹਿਰੇ ਵਾਲੇ ਬਰਿੰਦਰ ਗੋਇਲ ਜੀ ਤੇ ਆਪਣੇ ਪੱਟੀ ਵਾਲੇ ਭੁੱਲਰ ਸਾਹਿਬ ਤੇ ਇੱਕ ਹਰਭਜਨ ਸਿੰਘ ਜੀ ਈਟੀਓ, ਤਿੰਨੇ ਉਹ ਜਾ ਰਹੇ ਸੀ।
ਠੀਕ ਹੈ ਜੀ। ਹੂੰ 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 ਠੀਕ ਹੈ।
ਉਹ ਜਾਂਦੇ ਜਾਂਦੇ ਕਿਤੇ ਗੱਲਾਂ ਕਰਨ ਲੱਗ ਗਏ।
ਹੂੰ
ਈਟੀਓ ਸਾਹਿਬ ਕਹਿੰਦੇ ਵੀ ਇਹ ਤਾਂ ਇਹੋ ਜਿਹੇ ਦ੍ਰਿਸ਼ ਤਾਂ ਸਵਿਟਜ਼ਰਲੈਂਡ 'ਚ ਨੇ,
ਹੂੰ
ਤੇ ਉਹਨਾਂ ਨੂੰ ਸੀ ਪਤਾ ਨਹੀਂ ਹੋਣਾ ਮੈਨੂੰ ਲੱਗਦਾ ਵੀ ਇਹ ਲਾਈਵ ਚੱਲੀ ਜਾਂਦਾ ਭੁੱਲਰ ਸਾਹਿਬ ਦੇ ਉੱਤੇ।
ਹੂੰ
ਤੇ ਕਹਿੰਦੇ ਵੀ ਇੱਕੋ ਛੱਤ ਥੱਲੇ ਸਾਰੀਆਂ ਸਹੂਲਤਾਂ ਮਿਲਦੀਆਂ ਨੇ। ਚਰਚਾ ਹੋਈ ਅੱਜ ਮੀਡੀਆ 'ਚ, ਸੋਸ਼ਲ ਮੀਡੀਆ 'ਚ ਖਾਸ ਤੌਰ ਤੇ ਵਧੀਆ ਚੈਨਲਾਂ ਤੇ।
ਹੂੰ ਠੀਕ ਹੈ ਜੀ।
ਤੇ ਕੋਲੋਂ ਕਹਿਤਾ ਲਹਿਰੇ ਵਾਲੇ ਬਰਿੰਦਰ ਗੋਇਲ ਜੀ ਨੇ, ਕਹਿੰਦੇ ਤਾਂ ਗੋਆ 'ਚ ਵੀ ਐਵੇਂ ਦਾ ਹੀ ਆ ਕਹਿੰਦੇ ਮਾਹੌਲ। ਜਾਣੀ ਉਹ ਵੀਡੀਓ ਜਿਹੜੀ ਉਹਨਾਂ ਦੀ ਗੱਲਬਾਤ ਸਮੇਤ ਉਹ ਵੀਡੀਓ ਉਹਨਾਂ ਦੇ ਪੇਜ ਤੇ ਪੈ ਗਈ।
ਨਿਆਰੇ। ਹਾਂ।
ਉੱਥੋਂ ਬਾਜਵਾ ਸਾਹਿਬ ਨੇ ਜਦੋਂ ਅੱਜ ਉਹਨਾਂ ਨੂੰ ਪਤਾ ਲੱਗਿਆ ਹੋਊ ਵੀ ਮੇਰੇ ਕੋਲ ਲਿਜਾਣ ਤੇ, ਅਟੌਰ ਲਿਜਾਣ ਤੇ ਜਾਂ ਕੜੂਕਾ ਕੁਝ ਵੀ ਕਹਿੰਦੇ ਆਪਾਂ ਨੂੰ, ਬੰਬੂਕਾਟ ਲਿਜਾਣ ਤੇ ਵੀ ਇਹਨਾਂ ਨੇ ਉਹ ਕਰਿਆ, ਬਾਜਵਾ ਸਾਹਿਬ ਨੇ ਉਹ ਵੀਡੀਓ ਰਿਲੀਜ਼ ਕਰਤੀ, ਸੋਸ਼ਲ ਮੀਡੀਆ ਤੇ ਪਾਤੀ, ਜਿਹੜੀ ਰਿਲੀਜ਼ ਤੱਕ ਹੀ ਕਰਤੀ।
ਹੂੰ ਅੱਛਾ, ਮਤਲਬ ਆਪਦੇ ਉਸ ਤੋਂ ਸ਼ੇਅਰ ਕਰਤੀ ਹੁਣ।
ਹਾਂ, ਵੀ ਇਹ ਤਾਂ ਸਵਾਦ ਲੈਂਦੇ ਫਿਰਦੇ ਨੇ ਜੀ, ਤਾਂ ਐ ਨੇ। ਆਹ ਵੀਡੀਓ ਸੀ ਜਾਣੀ ਇਸ ਗੱਲ ਦੀ ਵੀ ਉਹ ਵੀ ਯਾਰ ਤੁਸੀਂ ਫਿਰਦੇ ਕਿੱਥੇ ਹੋ, ਲੋਕਾਂ ਦਾ ਪਤਾ ਲੈਂਦੇ ਫਿਰਦੇ ਹੋ, ਗੱਲਾਂ ਤੁਸੀਂ ਕਰਦੇ ਹੋ ਵੀ ਇੱਕ ਛੱਤ ਥੱਲੇ ਸਾਰੀਆਂ ਸਹੂਲਤਾਂ ਜਾਂ ਗੋਆ ਚ ਇਹੋ ਜਿਹੇ ਦ੍ਰਿਸ਼ ਨੇ, ਆਹ ਕੁਛ ਹੈ। ਉਹ ਇੰਨੀ ਕੀ ਵੀਡੀਓ ਹੈ, ਉਹ ਚਰਚਾ ਬਹੁਤ ਹੋ ਰਹੀ ਹੈ।
ਠੀਕ ਹੈ ਜੀ।
ਵਧੀਆ ਗੱਲ ਨਹੀਂ ਹੈਗੀ ਮੰਤਰੀਆਂ ਦੀ ਕਹਿ ਰਹੇ।
ਹਾਂ, ਕਿਉਂਕਿ ਐਸ ਮਾਹੌਲ ਨਹੀਂ ਵਧੀਆ ਹੈਗਾ ਜੀ, ਸਮਾਂ ਨਹੀਂ।
ਦਿਮਾਗ 'ਚ ਹੀ ਨਹੀਂ ਆਉਂਦੀ ਇਹੀ ਜਿਹੀ ਗੱਲ ਆ।
ਹਾਂ
ਵੈਸੇ ਭੁੱਲਰ ਸਾਹਿਬ ਨਹੀਂ ਕੁਝ ਬੋਲੋ, ਦੋਨੇ ਗੱਲਾਂ ਕਰਦੇ ਸੀ।
ਹਾਂ, ਮੇਰੇ ਖਿਆਲ ਨਾਲ
ਹੁਣ ਪਤਾ ਨਹੀਂ ਇੱਕ ਮਹਿਕਮਾ
ਪਹਿਲਾਂ ਇਸੇ ਤਰੀਕੇ ਦੀ ਸਾਮ ਦਾਮ ਦੰਡ ਭੇਦ ਵਾਲੀ ਉੱਡ ਗਈ ਸੀ ਗੱਲ, ਹਨਾ?
ਡੰਡ ਭੇਦ ਵਾਲੀ ਉੱਡ ਗਈ ਸੀ, ਉਹ ਵੀ ਪੇਜ ਤੋਂ ਪੈ ਗਈ ਸੀ। ਤੇ ਹੁਣ ਗੱਲ ਹੈਗੀ ਆ ਇਹ ਨਹੀਂ ਪਤਾ ਵੀ ਇੱਕ ਮਹਿਕਮਾ ਪਹਿਲਾਂ ਚਲਾ ਗਿਆ ਹੜ੍ਹਾਂ ਤੋਂ ਬਾਅਦ ਇੱਕ ਮਹਿਕਮਾ ਹੋਰ ਭੱਜ ਜੇ, ਇੱਕੋ ਹੀ ਰਹਿੰਦਾ ਉਹਦੇ ਕੋਲੇ, ਮਾਝੇ ਦੇ ਇੱਕ ਮੰਤਰੀ ਕੋਲੇ, ਕਿਤੇ ਉੱਡ ਜੇ ਉਹ ਵੀ।
ਐਂ ਪੇ। ਠੀਕ ਹੈ ਜੀ, ਠੀਕ ਹੈ ਜੀ।
ਹੂੰ।
ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਸਾਡੇ ਨਾਲ ਸਾਂਝ ਪਾਉਂਦੇ ਹੋ। ਦਰਸ਼ਕਾਂ ਨੂੰ ਬੇਨਤੀ ਹੈ, ਜੇਕਰ ਚੰਗਾ ਲੱਗਦਾ ਸ਼ੇਅਰ ਕਰ ਦਿਆ ਕਰੋ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।